ਪੰਜਾਬੀਆਂ ਨੇ ਪ੍ਰਵਾਸੀਆਂ ਨੂੰ ਬਾਹਰ ਕੱਢਣ ਦਾ ਵਿਚਾਰ ਇਸੇ ਕਰਕੇ ਤੇ ਕੀਤਾ ਕਿ ਜਿਹੜਾ ਹੁਸ਼ਿਆਰਪੁਰ ਵਿੱਚ ਬੱਚੇ ਨਾਲ ਹੋਇਆ ਘਟਨਾ ਜਿਹੜੀ ਦੁਬਾਰਾ ਨਾ ਵਾਪਰੇ, Punjab ਦਾ ਮਾਹੌਲ ਜਿਹੜਾ ਸੁਖਾਵਾਂ ਰਵੇ, Punjab ਪੰਜਾਬੀ ਜਿਹੜੀ ਜਿੰਦਾਬਾਦ ਰਵੇ। ਪਰ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਆਣਾ, ਚਲੋ ਤੁਸੀਂ ਸਮਝਦੇ ਆ ਕਿ ਪ੍ਰਵਾਸੀ ਜਿਹੜੇ ਨੇ ਕੰਮ ਕਰਦੇ ਨੇ, ਕਈ ਇੰਡਸਟਰੀਆਂ ਉਹਨਾਂ ਦੇ ਸਿਰ ਤੇ ਚੱਲ ਰਹੀਆਂ, ਕਈ ਕਾਰੋਬਾਰ ਜਿਹੜੇ ਪ੍ਰਵਾਸੀ ਚਲਾ ਰਹੇ ਆ, ਪਰ ਅੱਜ ਦੇ ਸਮੇਂ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ ਕਿ Punjab ਦੇ ਵਿੱਚ ਅਗਰ ਜੇ ਇਦਾਂ ਦਾ ਮਾਹੌਲ ਰਿਹਾ, ਬੱਚੇ ਕਿੱਥੇ ਤੱਕ ਸੇਫ ਰਹਿਣਗੇ ਜੀ ਆਉਣ ਵਾਲੇ ਸਮੇਂ ਦੇ ਵਿੱਚ?
ਗੌਰਵ ਜੀ, ਇਦਾਂ ਆ, ਇੱਕ ਛੋਟੀ ਜਿਹੀ ਗੱਲ ਤੁਹਾਨੂੰ ਕਹਿਣ ਲੱਗਾ। ਇੱਕ ਪ੍ਰਵਾਸੀ ਨੇ ਅਗਰ ਗੁਨਾਹ ਕੀਤਾ, ਉਹ ਕ੍ਰਿਮੀਨਲ ਸੀਗਾ, ਪਰ ਉਸ ਪ੍ਰਵਾਸੀ ਦਾ ਕੀਤਾ ਸਾਰੇ ਪ੍ਰਵਾਸੀਆਂ ਨੂੰ ਤਾਂ ਨਾ ਭੁਗਤਣਾ ਪਵੇ। ਕੱਲ ਨੂੰ ਕਿਸੇ ਕਮਿਊਨਿਟੀ ਦਾ ਬੰਦਾ ਕੁਝ ਗਲਤ ਕਰ ਦਿੰਦਾ, ਇਹਦਾ ਮਤਲਬ ਅਸੀਂ ਕਮਿਊਨਿਟੀ ਦੀ ਕਮਿਊਨਿਟੀ ਨੂੰ ਗਲਤ ਕਹਿ ਦਾਂਗੇ। ਪਰ ਇੱਕ ਬੰਦੇ ਕਰਕੇ ਅਸੀਂ ਪੂਰੀ ਕਮਿਊਨਿਟੀ ਨੂੰ ਦੋਸ਼ ਨਹੀਂ ਦੇ ਸਕਦੇ। ਅਗਰ ਉਹਨੇ ਗਲਤ ਕੀਤਾ ਤੇ ਉਹਨੂੰ ਸਜ਼ਾ ਮਿਲਣੀ ਆ, ਠੀਕ ਆ। ਅਸੀਂ ਕਹਿੰਦੇ ਆ ਵੀ ਇਹਨਾਂ ਦੀ ਇੱਕ ਜਾਂਚ ਹੋਣੀ ਚਾਹੀਦੀ ਆ। ਜਿਹੜੇ ਪ੍ਰਵਾਸੀ ਆਪਣੇ ਪਿੰਡੋਂ ਕੋਈ ਕ੍ਰਾਈਮ ਕਰਕੇ ਆਏ ਆ, ਕ੍ਰਿਮੀਨਲ ਰਿਕਾਰਡ ਆ ਉਹਨਾਂ ਦਾ, ਉਹ ਚੈੱਕ ਹੋਣਾ ਚਾਹੀਦਾ। ਉਹਨਾਂ ਬੰਦਿਆਂ ਦੇ ਉੱਤੇ ਪ੍ਰੋਪਰ ਫਿਲਟਰ ਲਾ ਕੇ ਉਹਨਾਂ ਨੂੰ ਚੈੱਕ ਕਰਨਾ ਚਾਹੀਦਾ, ਉਹਨਾਂ ਦੇ ਛਾਨਣਾ ਲਾ ਦਿਓ ਤਾਂ ਕਿ ਉਹ ਬੰਦੇ Punjab ਦੇ ਵਿੱਚ ਐਂਟਰ ਨਹੀਂ ਹੋਣਗੇ। ਕਿਉਂਕਿ ਜਿਹੜਾ ਬੰਦਾ ਇਹ ਜੇਲ੍ਹ ਚੋਂ ਸਜ਼ਾ ਪੂਰੀ ਕਰਕੇ ਆਇਆ ਔਰ ਇਹਨੇ ਆ ਕ੍ਰਾਈਮ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਕੀਤਾ, ਇਹ ਬਹੁਤ ਮਾੜੀ ਗੱਲ ਆ। ਹੁਸ਼ਿਆਰਪੁਰ ਦਾ ਜਿਹੜਾ ਕ੍ਰਾਈਮ, ਉਹ ਜਿਹੜਾ ਦੁੱਖ ਆ, ਪੂਰਾ ਭਾਰਤ ਦੇਸ਼ ਜਿਹੜਾ ਉਸ ਚੀਜ਼ ਨੂੰ ਦੇਖ ਰਿਹਾ ਕਿ ਯਾਰ ਉਹ ਬਹੁਤ ਗਲਤ ਹੋਇਆ। ਕਿਉਂਕਿ ਬੱਚੇ ਦੇਖੋ ਸਭ ਦੇ ਸਾਂਝੇ ਹੁੰਦੇ ਆ, ਕਿਸੇ ਦੇ ਬੱਚੇ ਨੂੰ ਵੀ ਕੁਝ ਹੋਣਾ ਤੇ ਉਹਦੀ ਭੈਣ ਜਿਹੜੀ ਉਹ ਰੋ ਰਹੀ ਆ। ਮੈਂ ਕਹਿੰਦਾ ਲੋਕੀ ਕੈਂਡਲ ਮਾਰਚ ਕਰਦੇ ਆ, ਇਹ ਕਰਦੇ ਆ, ਕੈਂਡਲ ਮਾਰਚ ਕੱਢਣ ਦਾ ਕੋਈ ਫਾਇਦਾ ਨਹੀਂ।
ਹੂੰ।
ਤੁਸੀਂ ਜਿਹੜੇ ਲੋਕ ਪ੍ਰਵਾਸੀਆਂ ਨੂੰ ਆਪਣੇ ਕੋਲ ਕੰਮ ਤੇ ਰੱਖਦੇ ਆ, ਇਹਨਾਂ ਦਾ ਪਹਿਲਾਂ ਕ੍ਰਿਮੀਨਲ ਰਿਕਾਰਡ ਚੈੱਕ ਕਰੋ। ਅਗਰ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਤਾਂ ਭਾਈ ਇਹਨਾਂ ਨੂੰ ਕੰਮ ਤੇ ਹੀ ਨਾ ਰੱਖੋ। ਜਿਹੜੇ ਬੰਦੇ ਹੁਣ ਜੈਨੂਅਨ ਨੇ, ਸਹੀ ਨੇ, ਆਪਾਂ ਉਹਨਾਂ ਨੂੰ ਤਾਂ ਨਾ।